ਪੰਜਾਬ, ਪੰਜਾਬੀਅਤ, ਸਿੱਖੀ ਅਤੇ ਸਿੱਖਾਂ ਦੇ ਭਵਿੱਖ, ਨੌਜਵਾਨ ਸਾਡੇ ਬੱਚਿਆਂ ਤੇ ਬੱਚੀਆਂ ਨੂੰ ਪਿਆਰ ਕਰਨ ਵਾਲਿਓ ਤੇ ਉਹਨਾਂ ਦੇ ਭਵਿੱਖ ਦੀ ਚਿੰਤਾ ਕਰਨ ਵਾਲੇ ਵੀਰੋ ਤੇ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਕੈਨੇਡਾ ਦੇ ਵਿੱਚ ਵਸਦੇ ਉਹਨਾਂ ਮਾਨਵਤਾ ਦੇ ਕਾਤਲਾਂ ਦੀ, ਉਹਨਾਂ ਸਾਡੇ ਬੱਚਿਆਂ ਨੂੰ ਕੁਰਾਹੇ ਪਾਉਣ ਵਾਲੇ ਕੁਕਰਮੀ, ਜ਼ਾਲਮ ਤੇ ਗੰਦੇ ਜਿਹੜੇ ਸਾਡੇ ਅਸੀਂ ਕਹਿ ਲਈਏ ਕਿ ਨਸਲ ਦੇ ਪੰਜਾਬੀ ਹੈ ਉਹਨਾਂ ਦੀ। ਕਿਉਂਕਿ ਮੈਂ ਪਹਿਲੇ ਇੱਕ ਗੱਲ ਇਹ ਵੀ ਕਹਿ ਦੇਵਾਂ ਕਿ ਕੈਨੇਡਾ ਬਹੁਤ ਹੀ ਸੋਹਣਾ ਕੰਟਰੀ ਹੈ, ਕੈਨੇਡਾ ਦੀ ਗੌਰਮੈਂਟ ਬਹੁਤ ਹੀ ਚੰਗੀ ਹੈ, ਕੈਨੇਡਾ ਦੇ ਵਿੱਚ ਰਹਿਣ ਵਾਲੇ ਬਹੁਤਾਤ ਗਿਣਤੀ ਦੇ ਵਿੱਚ ਸਿੱਖ ਬੜੇ ਨੇਕ ਹੈ, ਬਹੁਤ ਸਿਆਣੇ ਹੈ, ਬਹੁਤ ਸਮਝਦਾਰ ਨੇ ਔਰ ਉਹਨਾਂ ਸਿੱਖਾਂ ਦੀ ਬਦੌਲਤ ਹੀ ਗੁਰਦੁਆਰਿਆਂ 'ਚੋਂ ਚੌਵੀ ਘੰਟੇ ਲੰਗਰ ਚੱਲਦੇ ਹੈ ਤੇ ਉਸ ਲੰਗਰ ਕਰਕੇ ਇੱਥੇ ਆਉਣ ਵਾਲੇ ਬੱਚੇ ਹੈ ਜਿਹੜੇ ਉਹ ਆਪਣਾ ਪੇਟ ਭਰਦੇ ਹੈ। ਤੇ ਸ਼ਾਇਦ ਕਈ ਵਾਰ ਮੈਂ ਸੋਚਦਾ ਹੈ ਕਿ ਜੇ ਕਿਤੇ ਕੈਨੇਡਾ ਦੇ ਵਿੱਚ ਗੁਰੂ ਘਰ ਨਾ ਹੁੰਦੇ ਜਾਂ ਗੁਰੂ ਘਰ ਚੌਵੀ ਘੰਟੇ ਲੰਗਰ ਪ੍ਰੋਵਾਈਡ ਨਾ ਕਰਦੇ ਤੇ ਸਾਡੇ ਜੋ ਸਟੂਡੈਂਟਸ ਹੈ ਉਹਨਾਂ ਦੀ ਕੀ ਹਾਲਤ ਹੁੰਦੀ, ਇਸ ਦਾ ਅੰਦਾਜ਼ਾ ਲਾਉਣਾ ਵੀ ਬਹੁਤ ਮੁਸ਼ਕਲ ਹੈ। ਕਿਉਂਕਿ ਅੱਜ ਵੀ ਅਸੀਂ ਜਦੋਂ ਕੈਨੇਡਾ ਦੇ ਵਿੱਚ ਦੇਖਦੇ ਹਾਂ ਤੇ ਜੋ ਸਾਡੇ ਸਟੂਡੈਂਟਸ ਹੈ ਉਹਨਾਂ ਦੀ ਹਾਲਤ ਬਹੁਤ ਮਾੜੀ ਹੈ ਤੇ ਮਾੜੀ ਤੋਂ ਅੱਗੇ ਹੋਰ ਵੀ ਮਾੜੀ ਹੁੰਦੀ ਜਾ ਰਹੀ ਹੈ ਦਿਨੋਂ ਦਿਨ। ਉਹਦਾ ਰੀਜ਼ਨ ਇਹ ਹੈ ਕਿ ਇੱਥੋਂ ਦੀ ਗੌਰਮੈਂਟ ਨੇ ਬਹੁਤ ਕਲੀਅਰ ਸ਼ਬਦਾਂ 'ਚ ਕਹਿ ਦਿੱਤਾ ਹੈ ਕਿ ਤੁਸੀਂ ਇੱਥੇ ਪੜ੍ਹਨ ਆਏ ਹੋ, ਆਪਣੀਆਂ ਡਿਗਰੀਆਂ ਲਓ ਤੇ ਵਾਪਸ ਆਪਣੇ ਕੰਟਰੀ ਜਾਓ, ਨਾ ਤੁਸੀਂ ਸਾਡੇ ਕੋਲੋਂ ਵਰਕ ਪਰਮਿਟ ਦੀ ਆਸ ਰੱਖੋ ਤੇ ਨਾ ਤੁਸੀਂ ਪੀਆਰ ਤਾਂ ਬਿਲਕੁਲ ਭੁੱਲ ਜਾਓ। ਇਹ ਗੌਰਮੈਂਟ ਨੇ ਬਿਲਕੁਲ ਕਲੀਅਰ ਕਰ ਦਿੱਤਾ ਹੈ। ਹੁਣ ਕੀ ਹੈ ਕਿ ਮੈਂ ਗੱਲ ਕਰ ਰਿਹਾ ਵਾਂ ਕਿ ਸਾਡੇ ਵਿੱਚ ਬੈਠੀਆਂ ਉਹਨਾਂ ਕਾਲੀਆਂ ਭੇਡਾਂ, ਉਹਨਾਂ ਦੀ ਜਿਹੜੇ ਲੋਕ ਹੈ ਜਿਹੜੇ ਉਹ ਅਜੇ ਵੀ ਸਟੂਡੈਂਟਸ ਨੂੰ ਗੁੰਮਰਾਹ ਕਰ ਰਹੇ ਆ, ਕਈ ਤਰੀਕਿਆਂ ਦੇ ਨਾਲ ਗੁੰਮਰਾਹ ਕਰ ਰਹੇ ਨੇ। ਉਹਨਾਂ ਚੋਂ ਮੈਂ ਪਿਛਲੀਆਂ ਦੋ ਵੀਡੀਓ ਦੇ ਵਿੱਚ ਜਿਹੜੀ ਹੈ ਉਹ ਗੱਲ ਕੀਤੀ ਸੀ। ਪਹਿਲੀ ਵੀਡੀਓ ਸੀ ਮੇਰੀ ਉਹਨਾਂ ਲੋਕਾਂ ਲਈ ਜਿਹੜੇ ਲੋਕ ਬੱਚਿਆਂ ਨੂੰ ਗਲਤ ਤਰੀਕੇ ਦੇ ਨਾਲ ਇੰਡੀਆ 'ਚ ਲੈ ਕੇ ਆਉਂਦੇ ਆ ਤੇ ਇੱਥੋਂ ਇੰਡੀਆ ਤੋਂ ਬੱਚੇ ਆ ਜਿਹੜੇ ਅੱਗੇ ਚਲੇ ਜਾਂਦੇ ਨੇ ਯੂ ਐਸ ਏ ਨੂੰ, ਜਾਂ ਇੱਥੇ ਆ ਕੇ ਵੀ ਜਿਹੜੇ ਬੱਚੇ ਰਿਫਿਊਜੀ ਅਪਲਾਈ ਕਰ ਦਿੰਦੇ ਆ। ਦੂਸਰੀ ਵੀਡੀਓ ਮੈਂ ਉਹਨਾਂ ਤੇ ਬਣਾਈ ਹੈ ਜਿਹੜੇ ਲੋਕ ਲਾਗੇ ਬੰਨੇ ਕਾਲਜਾਂ ਦੇ ਸਾਡੇ ਨਸ਼ੇ ਵੇਚਦੇ ਨੇ, ਤੇ ਇੱਕ ਚੀਜ਼ ਇਹ ਹੈ ਕਿ ਜਦੋਂ ਤੁਸੀਂ ਗਲਤ ਨੂੰ ਗਲਤ ਕਹੋਗੇ, ਉਹਦੇ ਬਿਜ਼ਨਸ ਤੇ ਜਦੋਂ ਠੇਸ ਵੱਜੇਗੀ ਤਾਂ ਉਹ ਤੁਹਾਡਾ ਦੁਸ਼ਮਣ ਜ਼ਰੂਰ ਬਣੇਗਾ, ਕਿਉਂਕਿ ਉਹਦਾ ਬਿਜ਼ਨਸ ਬੰਦ ਹੁੰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਮੈਂ ਇਹ ਦੋ ਵੀਡੀਓ ਬਣਾਈਆਂ ਤੇ ਮੇਰੇ ਕੋਲ ਬਹੁਤ ਸਾਰੀਆਂ ਕਾਲਸ ਆਈਆਂ, ਕਿਉਂਕਿ ਮੈਂ ਆਪਣਾ ਨੰਬਰ ਵੀ ਜਿਹੜਾ ਹੈ ਉਹ ਦੇ ਦਿੰਦਾ ਹੈ ਵੀਡੀਓ ਦੇ ਵਿੱਚ ਕਿ ਕੋਈ ਬੰਦਾ ਸਹੀ ਗੱਲ ਲਈ ਮੇਰੇ ਨਾਲ ਸੰਪਰਕ ਕਰਨਾ ਚਾਹੇ ਤਾਂ ਕਰੇ, ਪਰ ਸਹੀ ਗੱਲ ਲਈ ਤਾਂ ਕਿਸੇ ਸੰਪਰਕ ਕੀਤਾ ਨਹੀਂ। ਹਾਂ, ਮੇਰੇ ਕੋਲ ਪੰਜ ਸੱਤ ਫੋਨ ਧਮਕੀਆਂ ਭਰੇ ਆ ਗਏ। ਉਹ ਫੋਨ ਕਰਨ ਵਾਲੇ ਮੈਨੂੰ ਨਹੀਂ ਪਤਾ, ਜਾਂ ਤੇ ਉਹ ਨਸ਼ੇ ਦੇ ਸੌਦਾਗਰ ਸਨ ਤੇ ਉਹਨਾਂ ਨੂੰ ਲੱਗਾ ਕਿ ਇਹ ਬੰਦਾ ਸਾਡੀ ਦੁਕਾਨ ਬੰਦ ਕਰਾਵੇਗਾ, ਜਾਂ ਉਹ ਬੰਦੇ ਆ ਜਿਹੜੇ ਉਹ ਏਜੰਟ ਸਨ ਤੇ ਉਹਨਾਂ ਨੂੰ ਲੱਗਾ ਕਿ ਜੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਨੇ ਐਵੇਂ ਸੱਚ ਬੋਲਣਾ ਸ਼ੁਰੂ ਕਰ ਦਿੱਤਾ ਤਾਂ ਉਸ ਦਾ ਨਤੀਜਾ ਇਹ ਨਿਕਲੇਗਾ ਕਿ ਸਾਡੀ ਦੁਕਾਨ ਬੰਦ ਹੋ ਜਾਏਗੀ, ਕਿਉਂਕਿ ਅਜੇ ਤੇ ਅਸੀਂ ਬੜਾ ਇਹਨਾਂ ਨੂੰ ਲੁੱਟਣਾ ਹੈ, ਪੰਜਾਬ ਦੇ ਨੌਜਵਾਨ ਬੱਚਿਆਂ ਨੂੰ। ਉਹਨਾਂ ਲੋਕਾਂ ਦੇ ਫਿਰ ਅਸੀਂ ਦੁਸ਼ਮਣ ਨੰਬਰ ਵਨ ਬਣ ਹੀ ਜਾਣਾ ਸੀ। ਜਦ ਕਿ ਮੇਰੀ ਇੰਟੈਂਸ਼ਨ ਇਹ ਰਹਿੰਦੀ ਹੈ, ਮੈਂ ਕਦੇ ਵੀ ਆਪਣੀਆਂ ਵੀਡੀਓ 'ਚ ਕਿਸੇ ਵੀ ਬੰਦੇ ਤੇ ਨਾਮ ਲੈ ਕੇ ਨਾ ਬਲੇਮ ਲਗਾਇਆ ਹੈ, ਨਾ ਲਗਾਵਾਂਗਾ। ਮੈਂ ਜਦੋਂ ਵੀ ਗੱਲ ਕਰਾਂਗਾ, ਗਲਤ ਹੋਣ ਵਾਲੇ ਕੰਮ ਦੀ ਗੱਲ ਕਰਾਂਗਾ, ਇਹ ਗਲਤ ਹੋ ਰਿਹਾ ਹੈ, ਕਿਹੜਾ ਬੰਦਾ ਗਲਤ ਕਰ ਰਿਹਾ ਹੈ ਇਹ ਮੈਂ ਨਹੀਂ ਕਰਾਂਗਾ, ਕਿਉਂਕਿ ਉਹਦੇ ਪਿੱਛੇ ਰੀਜ਼ਨ ਇਹ ਹੈ ਕਿ ਮੈਂ ਕਦੇ ਵੀ ਕਿਸੇ ਦੇ ਨਾਲ ਇੰਡੀਵਿਜੂਅਲ ਲੜਾਈ ਦੇ ਵਿੱਚ ਨਹੀਂ ਉਲਝਣਾ ਚਾਹੁੰਦਾ, ਕਿਉਂਕਿ ਦੁਸ਼ਮਣ ਦੀ ਹਮੇਸ਼ਾ ਹੀ ਇੱਕ ਇੱਛਾ ਰਹਿੰਦੀ ਹੈ ਕਿ ਕਾਮਨ ਗੱਲ ਕਰਨ ਵਾਲੇ ਬੰਦੇ ਨੂੰ ਇੰਡੀਵਿਜੂਅਲ ਝਗੜਿਆਂ ਦੇ ਵਿੱਚ ਉਲਝਾ ਲਿਆ ਜਾਵੇ ਤੇ ਉਹ ਉੱਥੇ ਹੀ ਉਲਝ ਕੇ ਰਹਿ ਜਾਵੇ, ਤਾਂ ਕਿ ਸਮੁੱਚੀ ਮਾਨਵਤਾ ਦੇ ਵਾਸਤੇ ਜਾਂ ਕਾਮਨ ਗੱਲ ਨਾ ਕਰ ਪਾਵੇ। ਅਸੀਂ ਕਾਮਨ ਬੰਦੇ ਹਾਂ, ਅਸੀਂ ਕਾਮਨ ਗੱਲਾਂ ਸਿਧਾਂਤਾਂ ਤੇ ਕਰਨੀਆਂ, ਪਰ ਐਸੀ ਕੋਸ਼ਿਸ਼ ਮੇਰੇ ਨਾਲ ਵੀ ਪੂਰੀ ਇਹੋ ਜਿਹੇ ਲੋਕਾਂ ਵੱਲੋਂ ਕੀਤੀ ਗਈ। ਫਿਰ ਇਹ ਲੋਕ ਹੁੰਦੇ ਆ ਨਾ ਜਿਹੜੇ ਇਸ ਤਰ੍ਹਾਂ ਦੇ, ਉਹ ਗਲਤ ਇੰਟਰਪ੍ਰੀਟੇਸ਼ਨਸ ਬਹੁਤ ਕਰਦੇ ਆ। ਉਹਨਾਂ ਦੀ ਗਲਤ ਇੰਟਰਪ੍ਰੀਟੇਸ਼ਨ ਇਹ ਹੁੰਦੀ ਹੈ ਕਿ ਜੀ ਤੁਸੀਂ ਤੇ ਇੰਡੀਆ ਦੇ ਨੈਰੇਟਿਵ ਥੱਲੇ, ਇੰਡੀਆ ਦੇ ਪ੍ਰਭਾਵ ਦੇ ਥੱਲੇ ਤੁਸੀਂ ਜਿਹੜਾ ਉਹ ਕੈਨੇਡਾ ਨੂੰ ਮਾੜਾ ਕਹਿੰਦੇ ਹੋ। ਭਾਈ ਮੈਂ ਸਹੀ ਗੱਲ ਦੱਸਾਂ ਕਿ ਸਾਡੇ ਲਈ ਪਹਿਲੀ ਤੇ ਗੱਲ ਇਹ ਹੈ, ਇੰਡੀਆ ਕਦੇ ਵੀ ਕੈਨੇਡਾ ਨੂੰ ਮਾੜਾ ਨਹੀਂ ਕਹਿੰਦਾ। ਅਸੀਂ ਲੋਕ ਹੈ ਜਿਹੜੇ ਉਹ ਕਦੇ ਵੀ ਕੈਨੇਡਾ ਨੂੰ ਮਾੜਾ ਨਹੀਂ ਕਵਾਂਗੇ। ਕੈਨੇਡਾ ਬਹੁਤ ਚੰਗਾ ਹੈ, ਪਰ ਕੈਨੇਡਾ ਦੇ ਵਿੱਚ ਬੈਠੇ ਹੋਏ ਕੁਛ ਲੋਕ ਜਿਹੜੇ ਖੁਦ ਗਰਜ ਨੇ, ਜਿਹੜੇ ਸਵਾਰਥੀ ਹੈ, ਜਿਹੜੇ ਲਾਲਚੀ ਹੈ, ਪਰ ਉਹ ਆਪਣੇ ਲਾਲਚ ਦੀ ਖਾਤਰ ਸਾਡੇ ਬੱਚਿਆਂ ਦੇ ਫਿਊਚਰ ਦੀ ਬਲੀ ਦੇ ਰਹੇ ਨੇ, ਸਾਡੇ ਬੱਚਿਆਂ ਨੂੰ ਬਰਬਾਦ ਕਰ ਰਹੇ ਹੈ ਜਾਂ ਸਾਡੇ ਬੱਚਿਆਂ ਨੂੰ ਜਿਹੜੇ ਲੁੱਟ ਰਹੇ ਆ, ਉਹਨਾਂ ਨੂੰ ਦੇਖ ਕੇ ਅਸੀਂ ਕਦੇ ਵੀ ਚੁੱਪ ਨਹੀਂ ਬੈਠ ਸਕਦੇ। ਕਿਉਂਕਿ ਜਰਾ ਸੋਚੋ ਯਾਰ, ਸ਼ਰਮ ਦੀ ਗੱਲ ਹੈ ਕਿ ਇੱਕ ਧੀ, ਇੱਕ ਭੈਣ, ਇੱਕ ਸਾਡੀ ਬੇਟੀ ਜਿਹੜੀ ਆਪਣੇ ਮਾਂ ਪਿਓ ਦੀ ਲਾਡਲੀ ਬੇਟੀ ਹੁੰਦੀ ਹੈ ਤੇ ਮਾਂ ਬਾਪ ਨੇ ਮਜਬੂਰੀ ਦੇ ਵੱਸ ਉਸ ਨੂੰ ਇੱਥੇ ਭੇਜ ਦਿੱਤਾ ਹੈ ਤੇ ਉਸ ਬੇਟੀ ਨੂੰ ਤੁਸੀਂ ਬਲੈਕਮੇਲ ਕਰੋ, ਇਹ ਚੰਗੀ ਗੱਲ ਨਹੀਂ। ਇੱਕੋ ਇੱਕ ਪੁੱਤ ਹੁੰਦਾ ਵਾ ਕਿਸੇ ਦਾ, ਜਿਸ ਪੁੱਤ ਤੇ ਉਹਨਾਂ ਦੇ ਪੂਰੇ ਬੁਢਾਪੇ ਦੀਆਂ ਉਮੀਦਾਂ ਖੜੀਆਂ ਹੁੰਦੀਆਂ, ਜਿਹੜਾ ਪੁੱਤ ਹੀ ਉਹਨਾਂ ਦਾ ਸਭ ਤੋਂ ਵੱਡਾ ਸਰਮਾਇਆ ਹੁੰਦਾ ਹੈ ਤੇ ਉਹਨਾਂ ਨੇ ਉੱਥੋਂ ਆਪਣੀ ਜ਼ਮੀਨ ਵੇਚ ਕੇ ਬੁਢਾਪਾ ਕੱਲਿਆਂ ਕੱਟਣ ਦਾ ਜਿਹੜਾ ਹੈ ਉਹ ਵੱਡਾ ਹੌਸਲਾ ਕਰਕੇ ਆਪਣੇ ਬੱਚੇ ਨੂੰ ਇੱਥੇ ਭੇਜ ਦਿੱਤਾ ਹੈ ਤੇ ਤੁਸੀਂ ਉਸ ਬੱਚੇ ਨੂੰ ਜਿਹੜਾ ਹੈ ਉਹ ਨਸ਼ਿਆਂ ਦੇ ਵਿੱਚ ਪਾ ਦੇਵੋ ਤੇ ਇਹ ਤੇ ਚੰਗੀ ਗੱਲ ਨਹੀਂ ਹੈ ਨਾ। ਤੁਸੀਂ ਤੇ ਗੁਰੂ ਸਾਹਿਬਾਂ ਦੇ ਦੱਸੇ ਸਿਧਾਂਤ ਤੋਂ ਹੀ ਬਿਲਕੁਲ ਉਲਟ ਹੋ ਗਏ ਤੇ ਤੁਹਾਡੇ ਵਿਰੁੱਧ ਬੋਲਿਆ ਨਾ ਜਾਵੇ, ਔਰ ਜੇ ਤੁਹਾਡੇ ਵਿਰੁੱਧ ਕੁਝ ਬੋਲਿਆ ਜਾਏ ਤੇ ਤੁਸੀਂ ਉਸ ਨੂੰ ਇਹ ਰੰਗਤ ਦਿਓ ਕਿ ਜੀ ਇਹ ਸਿੱਖ ਵਿਰੋਧੀ ਨੇ, ਇਹ ਖਾਲਿਸਤਾਨ ਵਿਰੋਧੀ ਨੇ। ਵੀਰੋ, ਪਹਿਲੀ ਗੱਲ ਮੈਂ ਕਲੀਅਰ ਕਰ ਦੇਵਾਂ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਚਾਰਕ। ਗੁਰੂ ਨਾਨਕ ਪਾਤਸ਼ਾਹ ਦੇ ਪ੍ਰਚਾਰਕ ਹੁੰਦਿਆਂ ਹੋਇਆਂ ਅਸੀਂ ਸਮੁੱਚੀ ਮਾਨਵਤਾ ਤੱਕ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਤੇ ਆਪਣੇ ਗੁਰ ਇਤਿਹਾਸ ਦੀ ਗੱਲ ਕਰਨੀ ਹੈ, ਪਰ ਇਹਦੇ ਨਾਲ ਹੀ ਅਸੀਂ ਜਿਹੜਾ ਹੈ ਉਹ ਹੋਰ ਕਿਸੇ ਵੀ ਚੀਜ਼ ਦੇ ਵਿੱਚ ਬਿਲਕੁਲ ਨਹੀਂ ਉਲਝਣਾ। ਪਰ ਤੁਸੀਂ ਆ ਕੇ ਬਿਲਕੁਲ ਸਾਡੇ ਨਾਲ ਉਲਝ ਰਹੇ ਹੋ। ਤੁਸੀਂ ਇਹ ਕਹਿ ਰਹੇ ਹੋ ਕਿ ਜੀ ਤੁਸੀਂ ਜਿਹੜੇ ਹੋ ਜਦੋਂ ਇਹ ਚੀਜ਼ਾਂ ਕਰਦੇ ਹੋ ਤੇ ਤੁਸੀਂ ਸਿੱਖੀ ਵਿਰੋਧ ਹੋ ਗਏ। ਉਹ ਮੇਰੇ ਕੋਲ ਫੋਨ ਜਿਹੜੇ ਆਏ, ਉਹਨਾਂ ਨੇ ਕਿਹਾ ਜੀ ਇੰਡੀਆ ਤੋਂ ਕੁਝ ਲੋਕ ਆ ਜਾਂਦੇ ਐ, ਇੰਡੀਅਨ ਗੌਰਮੈਂਟ ਦੇ ਅੱਗੇ ਉਹ ਵਿਕੇ ਹੁੰਦੇ ਐ, ਕੋਈ ਇੱਥੇ ਪ੍ਰਚਾਰਕ ਬਣ ਕੇ ਆ ਜਾਂਦਾ ਹੈ, ਕੋਈ ਇੱਥੇ ਜਿਹੜਾ ਹੈ ਉਹ ਵਾਜਾ ਚੁੱਕ ਕੇ ਆ ਜਾਂਦਾ ਹੈ, ਕੋਈ ਇੱਥੇ ਜਿਹੜਾ ਉਹ ਪ੍ਰੋਫੈਸਰ ਬਣ ਕੇ ਆ ਜਾਂਦਾ ਹੈ ਤੇ ਆ ਕੇ ਇੱਥੇ ਉਹ ਜਿਹੜੇ ਹੈ ਕੈਨੇਡਾ ਵਿਰੁੱਧ ਬੋਲਣ ਲੱਗ ਜਾਂਦੇ ਆ। ਕਮਾਲ ਦੀ ਗੱਲ ਹੈ ਯਾਰ, ਕੈਨੇਡਾ ਦੇ ਵਿਰੁੱਧ ਕੌਣ ਬੋਲਦਾ ਹੈ? ਕੈਨੇਡਾ ਇੱਕ ਕੰਟਰੀ ਹੈ, ਉਹਦੀ ਗੌਰਮੈਂਟ ਦਾ ਸਿਸਟਮ ਬਹੁਤ ਵਧੀਆ ਹੈ। ਅਸੀਂ ਬੋਲਦੇ ਹਾਂ ਉਹਨਾਂ ਕਾਲੀਆਂ ਭੇਡਾਂ, ਉਹਨਾਂ ਮਾਨਵਤਾ ਦੇ ਕਾਤਲਾਂ ਦੇ ਵਿਰੁੱਧ ਜਿਨ੍ਹਾਂ ਨੇ ਇੱਥੇ ਆ ਕੇ ਸਾਡੇ ਬੱਚਿਆਂ ਨੂੰ ਪਹਿਲੀ ਗੱਲ ਲੁੱਟਿਆ। ਲੁੱਟਿਆ ਇਸ ਤਰ੍ਹਾਂ, ਕੈਨੇਡਾ ਦੀ ਗੌਰਮੈਂਟ ਕਹਿੰਦੀ ਹੈ ਕਿ ਤੁਸੀਂ ਕਿਸੇ ਨੂੰ ਵੀ ਸੋਲਾਂ ਡਾਲਰ ਤੋਂ ਘੱਟ ਜਿਹੜਾ ਹੈ ਉਹ ਘੰਟੇ ਦੇ ਪੈਸੇ ਨਹੀਂ ਦੇ ਸਕਦੇ। ਪਰ ਜਿਹੜੇ ਲੋਕ ਅੱਠ ਅੱਠ ਡਾਲਰ ਦਿੰਦੇ ਆ ਉਹਨਾਂ ਨੂੰ ਕੀ ਕਹੋਗੇ? ਹੁਣ ਤੁਸੀਂ ਕਹੋਗੇ ਕਿ ਅੱਠ ਡਾਲਰ ਦੇਣ ਵਾਲੇ ਆ ਜਿਹੜੇ ਉਹ ਇੰਪਲੋਇਰ ਨੇ। ਨਹੀਂ, ਇੰਪਲੋਇਰ ਨਹੀਂ ਹੈ, ਉਹ ਵਿੱਚ ਪਏ ਹੋਏ ਉਹ ਏਜੰਟ ਹੈ ਜਿਹੜੇ ਏਜੰਟ ਇੰਪਲੋਇਰ ਨੂੰ ਇੰਪਲਾਈਜ਼ ਪ੍ਰੋਵਾਈਡ ਕਰਾਉਂਦੇ ਹੈ ਤੇ ਅੱਠ ਡਾਲਰ ਘੰਟੇ ਦੇ ਉਹੀ ਰੱਖ ਲੈਂਦੇ ਆ। ਮਤਲਬ ਅੱਗੋਂ ਇੰਪਲਾਇਰ ਤੋਂ, ਉਹ ਜਿਹਦੇ ਕੋਲ ਕੰਮ ਕਰਨਾ ਉਹਦੇ ਤੋਂ ਲੈਂਦੇ ਆ ਸੋਲਾਂ ਡਾਲਰ, ਤੇ ਜਿਹੜਾ ਬੱਚਾ ਹੱਡ ਤੋੜਦਾ ਇੱਥੇ ਆ ਕੇ, ਉਸ ਨੂੰ ਅੱਗੇ ਦਿੰਦੇ ਆ ਘੰਟੇ ਦੇ ਅੱਠ ਡਾਲਰ, ਉਹ ਵੀ ਕੈਸ਼ 'ਚ। ਇੱਥੇ ਮੈਂ ਦੇਖਦਾ ਗੁਰੂ ਘਰਾਂ 'ਚ ਇਸ ਤਰ੍ਹਾਂ ਦੇ ਆਉਂਦੇ ਆ ਕਿ ਸਾਨੂੰ ਜੀ ਇਹ ਚੈੱਕ ਲੈ ਲਓ ਤੇ ਚੈੱਕ ਤੁਸੀਂ ਬਾਹਰੋਂ ਕੈਸ਼ ਕਰ ਦਿਓ, ਤਾਂ ਕਿ ਬੈਂਕ ਨੂੰ ਜਿਹੜਾ ਅਸੀਂ ਜਾ ਕੇ ਇੰਟਰਸਟ ਦੇਣਾ ਕੈਸ਼ ਲੈਣ ਦਾ, ਉਹ ਵੀ ਸਾਡਾ ਬਚ ਜਾਏ, ਬੈਂਕ ਵੀ ਪੈਸੇ ਨਾ ਕੱਟੇ ਤੇ ਉਧਰ ਨਾ ਜਾਵੇ। ਕਾਲੀਆਂ ਭੇਡਾਂ, ਕਾਲੇ ਕੰਮ ਕਰਨ ਵਾਲੇ, ਇੱਥੇ ਇਸ ਤਰ੍ਹਾਂ ਦੇ ਕਾਲੇ ਕੰਮ ਕਰਨ ਵਾਲੇ ਆ ਜਿਹੜੇ ਉਹ ਕੈਨੇਡਾ ਦੇ ਵਿੱਚ ਬਹੁਤ ਬੈਠੇ ਆ। ਤੇ ਮੈਂ ਪਹਿਲਾਂ ਇਹ ਸੋਚਦਾ ਹੁੰਦਾ ਸੀ ਕਿ ਜਦੋਂ ਤੁਸੀਂ ਕੋਈ ਬੁਰੇ ਕੰਮ ਕਰੋਗੇ ਨਾ, ਉਦੋਂ ਹੀ ਲੋਕ ਤੁਹਾਡੇ ਵਿਰੋਧੀ ਬਣਨਗੇ। ਪਰ ਇਹਨਾਂ ਤੇ ਅੱਜ ਮੈਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਜਦੋਂ ਤੁਸੀਂ ਕੋਈ ਚੰਗਾ ਕੰਮ ਕਰੋਗੇ ਤੇ ਮਾੜੇ ਕੰਮ ਕਰਨ ਵਾਲੇ ਤੁਹਾਡੇ ਉਦੋਂ ਹੀ ਦੁਸ਼ਮਣ ਬਣ ਜਾਣਗੇ ਤੇ ਉਹਨਾਂ ਦੀ ਹਰ ਇੱਛਾ ਰਵੇਗੀ ਕਿ ਇਹਨਾਂ ਨੂੰ ਖਤਮ ਕਰੋ। ਜੇ ਸੱਚ ਬੋਲਣ ਵਾਲੇ ਲੋਕ ਸਦਾ ਹੀ ਜਿਉਂਦੇ ਰਹੇ, ਸੱਚ ਬੋਲਦੇ ਰਹੇ, ਤੇ ਸਾਨੂੰ ਆਪਣੀ ਦੁਕਾਨ ਚਲਾਣੀ ਮੁਸ਼ਕਲ ਹੋ ਜਾਵੇਗੀ। ਉਹ ਇਹੀ ਕਾਰਨ ਸੀ ਕਿ ਇਹੋ ਜਿਹੇ ਜਿਹੜੇ ਕੂੜ ਕਪਟ ਕਰਨ ਵਾਲੇ ਲੋਕ ਸਨ, ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਸੀ। ਇਹੋ ਜਿਹੇ ਮਾਨਵਤਾ ਦੇ ਦੁਸ਼ਮਣਾਂ ਨੇ ਹੀ ਜਿਹੜਾ ਹੈ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਨੂੰ ਸ਼ਹੀਦੀਆਂ ਦੇਣ ਦੇ ਵਾਸਤੇ ਜਿਹੜਾ ਹੈ ਉਹ ਮਜਬੂਰ ਕੀਤਾ ਸੀ, ਜਾਂ ਇਹੀ ਐਦਾਂ ਦੇ ਲੋਕ ਸਨ ਜਿਹੜੇ ਮਾਨਵਤਾ ਦੇ ਦੁਸ਼ਮਣ ਸਨ। ਤੇ ਇਹੋ ਜਿਹੇ ਮਾਨਵਤਾ ਦੇ ਦੁਸ਼ਮਣਾਂ ਦੇ ਨਾਲ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜੂਝਣਾ ਪਿਆ ਸੀ ਤੇ ਉਹਨਾਂ ਦੇ ਨਾਲ ਜੂਝਦਿਆਂ ਹੋਇਆਂ ਉਹਨਾਂ ਨੂੰ ਆਪਣੇ ਚਾਰੇ ਪੁੱਤਰਾਂ ਦੀ ਸ਼ਹਾਦਤ, ਸਦਾ ਲਈ ਅਨੰਦਪੁਰ ਸਾਹਿਬ ਛੱਡਣਾ, ਆਪਣੀ ਮਾਂ ਦੀ ਸ਼ਹਾਦਤ ਤੇ ਆਪਣੇ ਪਿਤਾ ਜੀ ਦੀ ਸ਼ਹਾਦਤ ਤੇ ਆਪਣੀ ਸ਼ਹਾਦਤ ਵੀ ਦੇਣੀ ਪਈ ਸੀ, ਕਿਉਂਕਿ ਜਿਹੜੇ ਮਾਨਵਤਾ ਦੇ ਨਾਲ ਪਿਆਰ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਕੁਰਬਾਨੀਆਂ ਫਿਰ ਵੱਡੀਆਂ ਕਰਨੀਆਂ ਪੈਂਦੀਆਂ। ਤੇ ਮੈਂ ਇੱਕ ਗੱਲ ਦਾ ਪ੍ਰੋਮਿਸ ਕਰਦਾ ਹਾਂ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਮਿਸ਼ਨ ਦਾ ਪ੍ਰਚਾਰਕ ਹਾਂ, ਕਥਾਵਾਚਕ ਹਾਂ। ਹਾਂ, ਮੈਂ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪ੍ਰਚਾਰ, ਬਾਣੀ ਦੇ ਪ੍ਰਚਾਰ ਪ੍ਰਸਾਰ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀ ਗੱਲ ਕਰਦਾ ਹਾਂ। ਦੂਸਰੀ ਗੱਲ ਇਹ ਹੈ ਕਿ ਮੈਂ ਟੀਚਰ ਹਾਂ। ਮੈਨੂੰ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਨੇ ਜਿੱਥੇ ਕਥਾ ਦੀ ਦਾਤ ਬਖਸ਼ੀ, ਉਸ ਤੋਂ ਬਾਅਦ ਜੋ ਉਹਨਾਂ ਮੈਨੂੰ ਡਾਇਰੈਕਸ਼ਨ ਦਿੱਤੀ ਉਹ ਸੀ ਕਿ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਬੇਟੇ, ਤੂੰ ਟੀਚਰ ਬਣ ਕੇ ਬੱਚਿਆਂ ਨੂੰ ਗੁਰਮਤਿ ਦੇ, ਕਿਉਂਕਿ ਬਾਕੀਆਂ ਤੋਂ ਚੰਗਾ ਇਹੀ ਕੰਮ ਹੈ। ਜੇ ਬੱਚਿਆਂ ਕੋਲ ਗੁਰਮਤਿ ਦਾ ਗਿਆਨ ਚਲਾ ਗਿਆ ਤੇ ਉਹ ਜ਼ਿੰਦਗੀ ਭਰ ਉਹਦੇ ਨਾਲ ਜੁੜੇ ਰਹਿਣਗੇ। ਜਿਸ ਤਰ੍ਹਾਂ ਦੇ ਤੁਸੀਂ ਉਹਨਾਂ ਨੂੰ ਬਚਪਨ 'ਚ ਬਣਾ ਦੇਵੋਗੇ, ਸਾਰੀ ਉਮਰ ਉਸੇ ਤਰ੍ਹਾਂ ਦੇ ਬਣੇ ਰਹਿਣਗੇ। ਤੇ ਮੈਂ ਬੱਚਿਆਂ ਨੂੰ ਗੁਰਮਤਿ ਦੀ ਵਿੱਦਿਆ ਦੇ ਰਿਹਾ ਹਾਂ, ਦਿੰਦਾ ਰਹਾਂਗਾ। ਤੇ ਮੇਰੇ ਜੋ ਸਟੂਡੈਂਟ ਨੇ ਉਹ ਮੈਨੂੰ ਆਪਣੇ ਧੀਆਂ ਪੁੱਤਾਂ ਨਾਲੋਂ ਕਿਤੇ ਵੱਧ ਪਿਆਰੇ ਆ। ਤੇ ਜਦੋਂ ਕੋਈ ਕਿਸੇ ਵੀ ਸਟੂਡੈਂਟ ਨੂੰ, ਚਾਹੇ ਉਹ ਸਿੱਖ ਹੋਵੇ, ਚਾਹੇ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਕ੍ਰਿਸਚਨ ਹੋਵੇ, ਜਦੋਂ ਵੀ ਕੋਈ ਕਿਸੇ ਵੀ ਬੱਚੇ ਨੂੰ ਜਿਹੜਾ ਸਟੂਡੈਂਟ ਹੈ ਉਸ ਨੂੰ ਕਿਸੇ ਗਲਤ ਪਾਸੇ ਵੱਲ ਧੱਕੇਗਾ, ਜਦ ਕੋਈ ਉਹਦਾ ਨੁਕਸਾਨ ਕਰੇਗਾ ਤੇ ਮੈਂ ਉਦੋਂ ਹੀ ਬੋਲਾਂਗਾ। ਉਹਦਾ ਚਾਹੇ ਮੈਨੂੰ ਕੋਈ ਵੀ ਖਮਿਆਜ਼ਾ ਕਿਉਂ ਨਾ ਭੁਗਤਣਾ ਪਵੇ, ਮੈਂ ਉਸ ਦੇ ਵਾਸਤੇ ਆਪਣੇ ਸਤਿਗੁਰਾਂ ਦੇ ਦਰਸਾਏ ਰਸਤੇ ਤੇ ਚੱਲਦਿਆਂ ਹੋਇਆਂ ਤੱਤੀ ਤਵੀ ਤੇ ਵੀ ਬੈਠਣ ਲਈ ਤਿਆਰ ਹਾਂ, ਪਰ ਮੈਂ ਕਦੇ ਵੀ ਕਿਸੇ ਵੀ ਸਟੂਡੈਂਟ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ ਚਾਹੁੰਦਾ। ਮੈਂ ਫਿਰ ਇਹ ਗੱਲ ਕਹਿ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ, ਨੰਬਰ ਵਨ, ਮੈਂ ਕਿਸੇ ਵੀ ਇੰਡੀਵਿਜੂਅਲ ਲੜਾਈ ਦੇ ਵਿੱਚ ਕਦੇ ਵੀ ਨਹੀਂ ਉਲਝਣਾ, ਕਦੇ ਵੀ ਨਹੀਂ, ਕਿਸੇ ਦੇ ਨਾਲ ਵੀ ਨਹੀਂ, ਕਿਉਂਕਿ ਮੈਂ ਕਾਮਨ ਗੱਲ ਕਰਨੀ ਹੈ। ਇਸੇ ਕਰਕੇ ਮੈਂ ਜਿੰਨਾ ਵੀ ਸੱਜਣਾ ਨੇ ਫੋਨ ਕਰਕੇ ਮੈਨੂੰ ਵਿਰੋਧ ਕੀਤਾ ਹੈ, ਧਮਕੀਆਂ ਤੱਕ ਦਿੱਤੀਆਂ, ਮੈਂ ਉਹਨਾਂ ਦੇ ਨਾਮ ਤੱਕ ਨਹੀਂ ਲੈ ਰਿਹਾ, ਕਿਉਂਕਿ ਮੈਂ ਹੁਣ ਨਾਮ ਲਏ ਤੇ ਉਹ ਫਿਰ ਵੀਡੀਓ ਵੀਡੀਓ ਗੇਮ ਚੱਲ ਪੈਂਦੀ ਹੈ। ਪਰ ਮੈਂ ਆਪਣਾ ਜਿਹੜਾ ਨਜ਼ਰੀਆ ਹੈ ਉਹ ਕਲੀਅਰ ਕਰ ਦੇਣਾ ਚਾਹੁੰਦਾ। ਮੇਰਾ ਨਜ਼ਰੀਆ ਇਹ ਹੈ, ਜਦੋਂ ਵੀ ਉਹ ਕੋਈ ਵੀ ਕੰਮ ਹੋਏਗਾ ਜਿਸ ਕੰਮ ਦੇ ਨਾਲ ਕਿਸੇ ਵੀ ਸਾਡੇ ਧੀ ਪੁੱਤ ਬੱਚੇ ਦਾ ਨੁਕਸਾਨ ਹੁੰਦਾ, not only for the Sikh students, Christian student we, American student we, Canadian student we, Punjabi student we, Gujarati student we, I love to only students, either he is Hindu, Sikh, Muslim, Christian, Punjabi, Gujarati, Pakistani, it doesn't matter. ਕੋਈ ਵੀ ਸਟੂਡੈਂਟ ਹੈ ਜਿਹੜਾ, ਕਿਉਂਕਿ ਉਹਨਾਂ ਦੇ ਵਾਸਤੇ ਕੁਝ ਵੀ ਕੰਮ ਕਰਨੇ ਪੈਣ, ਉਹਦੇ ਲਈ ਅਸੀਂ ਹਰ ਵੇਲੇ ਤੇ ਹਰ ਕੁਰਬਾਨੀ ਕਰਨ ਲਈ ਤਿਆਰ ਹਾਂ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਸਾਰੇ ਹੀ ਸਾਡੇ ਧੀਆਂ ਪੁੱਤ ਹੈ। ਇਹਨਾਂ ਨੇ ਹੀ ਅੱਗੇ ਜਾ ਕੇ ਸਮਾਜ ਦੀ ਵਾਗਡੋਰ ਸੰਭਾਲਣੀ ਹੈ, ਇਹਨਾਂ ਹੀ ਆਪਣੇ ਮਾਪਿਆਂ ਦੇ ਬੁਢਾਪੇ ਦਾ ਸਹਾਰਾ ਬਣਨਾ ਹੈ। ਤੇ ਜੇ ਅੱਜ ਅਸੀਂ ਸਟੂਡੈਂਟਸ ਨੂੰ ਕਿਸੇ ਗਲਤ ਡਾਇਰੈਕਸ਼ਨ ਵੱਲ ਤੋਰ ਦਿੱਤਾ, ਉਹ ਤੇ ਬੱਚੇ ਹੈ, ਤੁਰ ਪੈਣਗੇ, ਉਹ ਤੇ ਵਿਚਾਰੇ ਬਹੁਤ ਭੋਲੇ ਨੇ। ਤੁਸੀਂ ਲੁੱਟਣ ਲਈ ਬੈਠੇ ਹੋ ਇੱਥੇ, ਜੋਕਾਂ ਬਣ ਕੇ ਉਹਨਾਂ ਦਾ ਖੂਨ ਚੂਸ ਰਹੇ ਹੋ। ਤੁਸੀਂ ਲੀਜ਼ ਤੇ ਇੱਕ ਬੇਸਮੈਂਟ ਹੈ ਜਿਹੜੀ ਉਹ ਲੈ ਲੈਂਦੇ ਹੋ ਸਾਲ ਦਾ ਅਗਲੇ ਨੂੰ ਪੇ ਕਰਕੇ, ਔਰ ਉਸ ਤੋਂ ਚਾਰ ਗੁਣਾ ਮਹਿੰਗੀ ਤੁਸੀਂ ਸਟੂਡੈਂਟਸ ਨੂੰ ਉਹ ਵੇਚਦੇ ਹੋ ਤੇ ਤੁਹਾਨੂੰ ਫੁੱਲਾਂ ਦੇ ਹਾਰ ਪਾਈਏ। ਤੁਸੀਂ ਬਿਨਾਂ ਕਿਸੇ ਗੱਲ ਤੋਂ ਫ੍ਰੀ ਦੀ ਐਲ ਐਮ I ਜੋ ਬੋਲਦੇ ਆ, ਐਲ ਐਮ I, ਉਹ ਤੁਸੀਂ ਫ੍ਰੀ ਦੇ ਵਿੱਚ ਲੈ ਲੈਂਦੇ ਹੋ ਤੇ ਅੱਗੋਂ ਉਹੀ ਬੱਚਿਆਂ ਨੂੰ ਜਿਹੜਾ ਤੁਸੀਂ ਤੀਹ ਤੀਹ ਚਾਲੀ ਚਾਲੀ ਹਜ਼ਾਰ ਡਾਲਰਾਂ ਦੇ ਵਿੱਚ ਵੇਚਦੇ ਹੋ, ਉਹਨਾਂ ਦਾ ਜਿਹੜਾ ਤੁਸੀਂ ਸ਼ੋਸ਼ਣ ਕਰਦੇ ਹੋ ਤੇ ਤੁਹਾਨੂੰ ਫੁੱਲਾਂ ਦੇ ਹਾਰ ਪਾਏ ਜਾਣ। ਤੁਸੀਂ ਆਪਣੇ ਨਸ਼ੇ ਵੇਚਣ ਲਈ ਸਟੂਡੈਂਟਸ ਨੂੰ ਟਾਰਗੇਟ ਬਣਾਉਂਦੇ ਹੋਏ ਭੁੱਲ ਜਾਂਦੇ ਹੋ ਕਿ ਇਹ ਬੱਚਾ ਕਿਸੇ ਵੀ ਦਿਨ ਓਵਰਡੋਜ਼ ਲੈ ਕੇ ਇੱਥੇ ਮਰ ਸਕਦਾ ਹੈ ਜਾਂ ਨਸ਼ੇ ਦੀ ਲਤ ਲੱਗ ਗਈ, ਉਸ ਤੋਂ ਬਾਅਦ ਇਹਦੀ ਪੜ੍ਹਾਈ, ਇਹਦਾ ਕੈਰੀਅਰ ਪੂਰਾ ਬਰਬਾਦ ਹੋ ਜਾਏਗਾ, ਇਹ ਜੇਲ੍ਹ ਦੇ ਵਿੱਚ ਜਾ ਸਕਦਾ ਹੈ ਤੇ ਤੁਹਾਨੂੰ ਹਾਰ ਪਾਈਏ। ਮਿੱਤਰੋ, ਤੁਹਾਨੂੰ ਹਾਰ ਨਹੀਂ ਪੈਣੇ। ਹੁਣ ਵੀ ਤੁਸੀਂ ਸਾਡੇ ਬੱਚਿਆਂ ਨੂੰ ਸਲਾਹਾਂ ਕੀ ਦੇ ਰਹੇ ਹੋ? ਸਲਾਹਾਂ ਇਹੀ ਦੇ ਰਹੇ ਹੋ ਨਾ, ਕੋਈ ਗੱਲ ਨਹੀਂ, ਤੁਸੀਂ ਇੰਡੀਆ ਤੋਂ ਸਟੂਡੈਂਟ ਬਣ ਕੇ ਕੈਨੇਡਾ ਆ ਜਾਓ, ਕਿਉਂਕਿ ਡਾਇਰੈਕਟ ਯੂ ਐਸ ਦਾ ਵੀਜ਼ਾ ਨਹੀਂ ਮਿਲਦਾ, ਤੇ ਕੈਨੇਡਾ ਆ ਕੇ ਤੁਸੀਂ ਫਿਰ ਇੱਥੇ ਆ ਕੇ ਆਪਣਾ ਪਾਸਪੋਰਟ ਪਾੜ ਕੇ ਸੁੱਟ ਦੇਣਾ ਤੇ ਮੌਂਟਰੀਅਲ ਤੋਂ ਤੁਸੀਂ ਜਿਹੜਾ ਬਾਰਡਰ ਕ੍ਰਾਸ ਕਰਕੇ ਯੂ ਐਸ ਚਲੇ ਜਾਣਾ। ਤੁਸੀਂ ਜਿਹੜੇ ਬੱਚੇ ਨੇ ਕਿਤੇ ਕੋਈ ਗਜ਼ਟਿਡ ਅਫਸਰ ਬਣਨਾ ਸੀ, ਕੋਈ ਆਰਮੀ 'ਚ ਜਰਨੈਲ, ਬ੍ਰਿਗੇਡੀਅਰ ਬਣਨਾ ਸੀ, ਕੋਈ ਬਹੁਤ ਵੱਡਾ ਬਿਜ਼ਨਸਮੈਨ ਬਣਨਾ ਸੀ, ਤੁਸੀਂ ਉਸ ਬੱਚੇ ਨੂੰ ਇਲੀਗਲ ਲੇਬਰ ਬਣਾ ਕੇ ਜਿਹੜਾ ਦੂਸਰੇ ਕੰਟਰੀ ਦੇ ਵਿੱਚ ਰੁਲਣ ਲਈ ਛੱਡ ਰਹੇ ਹੋ ਆਪਣੀਆਂ ਵੀਡੀਓਜ਼ ਪਾ ਪਾ ਕੇ, ਤੇ ਤੁਹਾਡਾ ਵਿਰੋਧ ਨਾ ਕਰੀਏ, it's impossible. ਦੋਸਤੋ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਸਿੱਖ ਹਾਂ। ਗੁਰੂ ਨਾਨਕ ਦੇਵ ਜੀ ਨੇ ਬਾਬਰ ਨੂੰ ਜਾਬਰ ਕਿਹਾ ਸੀ। ਗੁਰੂ ਅਰਜਨ ਦੇਵ ਜੀ ਨੇ ਕਿਹਾ ਸੀ, ਜਹਾਂਗੀਰ, ਤੂੰ ਜੋ ਗਲਤ ਕਰ ਰਿਹਾ, ਤੇਰੀ ਕਦੇ ਵੀ ਸਪੋਰਟ ਨਹੀਂ ਹੋਵੇਗੀ, ਤੇਰਾ ਵਿਰੋਧ ਹੀ ਹੋਏਗਾ, ਭਾਵੇਂ ਤੇਰੇ ਵਿਰੋਧ ਖਾਤਰ ਤੱਤੀ ਤਵੀ ਤੇ ਬੈਠਣਾ ਪੈ ਜਾਏ, ਕੋਈ ਗੱਲ ਨਹੀਂ। ਅਸੀਂ ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ, ਜਿਸ ਸਤਿਗੁਰੂ ਜੀ ਨੇ ਸਾਨੂੰ ਇਹ ਸਮਝਾਇਆ ਹੈ ਕਿ ਜੇ ਕਿਸੇ ਦੇ ਭਲੇ ਦੀ ਖਾਤਰ ਤੁਹਾਨੂੰ ਆਪਣਾ ਪਰਿਵਾਰ ਵੀ ਮੁਸ਼ਕਲਾਂ ਮੁਸੀਬਤਾਂ 'ਚ ਪਾਉਣਾ ਪੈ ਜਾਏ ਤੇ ਜ਼ਰੂਰ ਪਾਓ। ਇਸ ਲਈ ਪਿਆਰਿਓ, ਮੈਂ ਇਹ ਗੱਲ ਉਹਨਾਂ ਵੀਰਾਂ ਨੂੰ ਦੱਸ ਦੇਣਾ ਚਾਹੁੰਦਾ ਜਿਹੜੇ ਕਾਲ ਕਰ ਕਰਕੇ ਮੈਨੂੰ ਕਹਿੰਦੇ ਆ ਕਿ ਇਹ ਬੰਦ ਕਰੋ ਜੀ, ਤੁਸੀਂ ਇਸ ਤਰ੍ਹਾਂ ਨਾ ਕਰੋ। ਮੈਂ ਇਹ ਚੀਜ਼ਾਂ ਜ਼ਰੂਰ ਕਰਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।